ਹੈਲੋ।
ਹੈਲੋ।
ਹੈਲੋ, ਕਿੱਦਾਂ ਕਿੱਦਾਂ ਵੀਰ?
ਹੈਲੋ। ਹਾਂ, ਵਧੀਆ ਵਧੀਆ ਜੀ, ਕੌਣ?
ਹਾਂਜੀ, ਧੀਰਜ ਕੁਮਾਰ ਬੋਲਦਾ ਜੀ।
ਹਾਂਜੀ ਹਾਂਜੀ।
ਠੀਕ ਆ ਠੀਕ ਆ ਠੀਕ ਆ। ਤਰਨ ਤਾਰਨ ਵੀਰੇ ਏਰੀਆ ਆਪਣਾ?
ਹਾਂਜੀ ਵੀਰੇ, ਹਾਂਜੀ ਹਾਂਜੀ, ਤੁਸੀਂ ਕੌਣ ਜੀ?
ਠੀਕ ਆ, ਦੱਸ ਦਾਂਗੇ ਵੀਰੇ, ਛੇਤੀ ਦੱਸ ਦਿੰਦੇ, ਕੋਈ ਨੀ। ਮੋਹਾਲੀ ਡੇਰੇ ਲਾਏ ਫਿਰ ਅੱਜ ਕੱਲ੍ਹ?
ਹਾਂਜੀ ਹਾਂਜੀ ਹਾਂਜੀ, ਤੁਸੀਂ ਕੌਣ ਬੋਲਣ ਦੇ ਵੀਰੇ, ਦੱਸ ਦਿਓ ਮੈਨੂੰ ਮਾੜਾ ਜਿਹਾ।
ਕਿਹਦਾ? ਵੀਰੇ ਦੱਸ ਦਿੰਦੇ, ਕਾ- ਕਾਹਦੀ ਕਾਹਲੀ ਮੈਨੂੰ ਇਹ ਦੱਸੋ ਪਹਿਲਾਂ।
ਨਹੀਂ ਨਹੀਂ, ਕਾ- ਕਾਹਲੀ ਤਾਂ ਨਹੀਂ, ਵੈਸੇ ਕੋਈ ਮੈਨੂੰ ਇਹ ਯਾਰ ਦੋਸਤ ਕੋਈ ਬੰਦਾ ਕਈ ਵਾਰੀ।
ਆ ਮੁੰਡੇ ਆਪਣੇ ਦੱਸਦੇ ਰਹਿੰਦੇ ਆ, ਗੱਡੀਆਂ ਗੁੱਡੀਆਂ ਜਿਹੀਆਂ ਲਈ ਫਿਰਦੇ ਨੇ ਤੁਸੀਂ ਇੱਧਰ ਮੋਹਾਲੀ ਵਾਲੇ, ਇੱਧਰ ਏਅਰਪੋਰਟ ਰੋਡ ਤੇ। ਹਾਂ, ਤੇ ਕੀ ਮਾਹੌਲ ਚਾਲ ਆ, ਮੈਨੂੰ ਦੱਸੋ ਮਾੜਾ ਜਿਹਾ।
ਹਾਂਜੀ ਹਾਂਜੀ। ਅ, ਨਹੀਂ ਮੈਨੂੰ ਦੱਸੋਗੇ ਭਾਜੀ ਕੌਣ ਬੋਲ ਰਹੇ ਤੁਸੀਂ? ਮੈਨੂੰ ਪਤਾ ਨਹੀਂ ਨਾ ਕੌਣ ਬੋਲ ਰਹੇ ਫਿਰ।
ਉਹ ਧੀ ਧੀਰ ਜੀ ਬੋਲਦਾ ਨਾ, ਧੀਰਜ ਨਾਲ ਗੱਲ ਹੋ ਰਹੀ ਆ।
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਵੀਰੇ ਦੱਸ,
ਬੋਲਣ ਡਿਆ ਮੈਂ।
ਮੈਂ ਮੈਂ ਤੈਨੂੰ ਤੇਰੇ ਬਾਰੇ ਮੈਂ ਤੇ ਦੱਸਣ ਦਿਆ ਨਾ ਤੈਨੂੰ।
ਹਾਂਜੀ। ਨਹੀਂ ਨਹੀਂ ਭਾਜੀ, ਉਹ ਮੈਨੂੰ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਕੌਣ, ਮਤਲਬ ਆਪਾਂ ਜਾਣਦੇ ਨਹੀਂ, ਤੁਹਾਡਾ ਨੰਬਰ ਸੇਵ ਨਹੀਂ ਮੇਰੇ ਕੋਲ, ਤੇ ਮੈਂ ਤਾਂ ਪੁੱਛਣ ਡਿਆ ਵੀ ਕੌਣ ਬੋਲਣ ਡਿਆ ਜੀ।
ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਤੱਕ ਜਾਣ ਜਾਂਗੇ, ਕੋਈ ਗੱਲ ਨਹੀਂ।
ਨਹੀਂ, ਮੈਂ ਸਮਝਿਆ ਨੀ ਤੁਹਾਡੀ ਗੱਲ।
ਨੌ ਡੇਲੀ ਨੌ ਦਸ ਵਜੇ ਨੂੰ ਮੋਹਾਲੀ ਏਅਰਪੋਰਟ ਰੋਡ ਤੇ ਵੇਖੀਦਾ ਵਾ, ਵੀਰ ਭਰਾ ਦੱਸਦੇ ਹੁੰਦੇ ਮੇਰੇ। ਹਾਂ।
ਵੀਰੇ ਬੋਲਣ ਕੌਣ ਡਿਆ ਤੂੰ ਦੱਸ ਦੇ ਨਾ ਮੈਨੂੰ, ਕਿਉਂ ਐਵੇਂ ਖਿਜਾਉਣ ਵਾਲੀ ਗੱਲ ਕਰਨ ਡਿਆ?
ਉਹ ਵੀਰੇ ਭਜਾਉਣ ਮੈਂ ਨਹੀਂ ਡਿਆ ਵੀਰੇ, ਤੂੰ ਵਾਲੀ ਗੱਲ ਤੂੰ ਸ਼ੁਰੂ ਕੀਤੀ ਆ, ਮੈਂ ਨਹੀਂ ਕੀਤੀ।
ਨਹੀਂ, ਮੈਂ ਪੁੱਛਣ ਡਿਆ ਨਾ ਵੀਰ, ਦੱਸ ਤੇ ਦੇ ਵੀ ਕੌਣ ਬੋਲਦਾ ਤੂੰ, ਕੀ ਕੀ ਮਸਲਾ ਤੁਹਾਡਾ, ਫੋਨ ਕਿਉਂ ਕੀਤਾ ਤੂੰ?
ਜਦੋਂ ਜਦੋਂ ਮੈਂ ਕਹਿ ਦਿਆ ਵੀ ਮੈਂ ਦੱਸ ਦਿੰਦਾ।
ਹੁਣ ਯਾਰ ਪਤਾ ਨਹੀਂ ਕਿਹੜਾ ਹੀ।
ਕਿ ਸਵੇਰੇ ਨੌ ਵਜੇ ਡੇਲੀ, ਸਵੇਰੇ ਨੌ ਵਜੇ ਇੱਧਰ ਏਅਰਪੋਰਟ ਰੋਡ ਤੇ।
ਹਾਂਜੀ ਹਾਂਜੀ, ਕੌਣ ਜੀ?
ਉਹ ਫੋਨ ਕੱਟੀ ਜਾਂਦਾ ਤੂੰ ਮੇਰਾ।
ਵੀਰ ਜੀ ਤੁਸੀਂ ਕੰਮ ਦੱਸਣ ਨਹੀਂ ਦੇ ਕੋਈ, ਤੁਸੀਂ ਫੋਨ ਉਦਾਂ ਹੀ ਕਰੀ ਜਾਂਦੇ ਗੱਲ ਤੇ।
ਉਹ ਕੰਮ ਕੰਮ ਵੀ ਤੈਨੂੰ ਦੱਸਦਾ ਕਿ ਤੂੰ ਜ਼ਿਆਦਾ ਬਿਜੀ ਆ।
ਨਹੀਂ ਵੀਰ ਜੀ, ਤੁਸੀਂ ਗੱਲ ਕਿੱਦਾਂ ਕਰਨ ਡਏ? ਤੁਸੀਂ ਗੱਲ ਤੇ ਢੰਗ ਨਾਲ ਕਰੋ ਯਾਰ।
ਉਹ ਗੱਲ ਢੰਗ ਨਾਲ ਕਰਨ ਦਿਆਂ ਮੈਂ ਤੈਨੂੰ, ਤੇਰੇ ਬਾਰੇ ਦੱਸਣ ਦਿਆਂ ਵੀ ਤੂੰ ਸਵੇਰੇ ਨੌ ਵਜੇ ਘਰੇ ਘਰੋਂ ਨਿਕਲਦਾ ਕਿ ਨਹੀਂ ਨਿਕਲਦਾ ਤੂੰ? ਰਾਤ ਰਾਤ ਦਸ ਵਜੇ ਘਰ ਆਉਣਾ ਕਿ ਨਹੀਂ?
ਯਾਰ ਮੈਂ ਦਸ ਵਜੇ ਨਿਕਲ, ਕੀ ਮਤਲਬ ਹੈ ਯਾਰ?
ਵੀ ਘਰੋਂ ਨਿਕਲਣਾ ਤੇਰਾ ਮੁਸ਼ਕਿਲ ਕਰਦਾ ਕਿ ਤੂੰ ਇਹਦਾ ਫੋਨ ਕੱਟੀ ਜਾਂਦਾ ਬਾਰ-ਬਾਰ। ਹੁਣ ਫੋਨ ਕੱਟ ਕੇ ਵਿਖਾ ਤੈਨੂੰ ਮੈਂ ਦੱਸਦਾ ਦੋ ਚਾਰ ਦਿਨਾਂ 'ਚ।
ਯਾਰ ਭਾਜੀ ਤੁਸੀਂ ਮੈਨੂੰ ਸਮਝ ਨਹੀਂ ਆ,
ਮੈਂ ਤੈਨੂੰ ਫੋਨ ਨਾਲ ਗੱਲ ਕਰਦਾ, ਤੂੰ ਫੋਨ ਕੱਟੀ ਜਾਂਦਾ ਅੱਗਿਓਂ।
ਮਸਲਾ ਤਾਂ ਦੱਸੋ ਭਾਜੀ ਕੀ ਹੋਇਆ ਕੋਈ?
ਤੇ ਉਹਲਾ ਗੱਲ ਆ- ਆ- ਆਪਣਾ ਫਿਲਮ ਫੁਲਮ ਜਿਹੜੀ ਤੂੰ ਬਣਾਈ ਆ ਉਨੱਤੀ ਤਰੀਕ ਨੂੰ ਆਉਣੀ, ਜਿਹੜੀ ਮੋਗੀ ਫੀਮ ਦੇ ਵਿੱਚੋਂ ਯਾਰ, ਉਹ ਆ ਤੇਰੀ ਫਿਲਮ ਆ ਨਾ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਮੈਂ ਤੇਰੇ ਨਾਲ ਠੰਡੇ ਮਤੇ ਨਾਲ ਗੱਲ ਕਰਨ ਦਿਆਂ, ਤੂੰ ਠੰਡੇ ਸੁਭਾਅ ਨਾਲ ਮੇਰੀ ਗੱਲ ਨਹੀਂ ਸੁਣਦਿਆ।
ਹਾਂਜੀ ਹਾਂਜੀ ਭਾਜੀ ਮੈਂ ਨਹੀਂ ਨਹੀਂ ਭਾਜੀ, ਮੈਂ ਮੈਂ ਤਾਂ ਤੁਹਾਨੂੰ ਇਹ ਪੁੱਛਣ ਡਿਆ ਵੀ ਤੁਸੀਂ ਦੱਸੋ ਸਹੀ ਕੰਮ ਤੇ ਦੱਸੋ ਤੁਸੀਂ।
ਉਹ ਯਾਰ ਮੈਂ ਨਾਂ ਦੱਸਣਾ ਹੋਊਗਾ ਤੈਨੂੰ? ਚੰਗੀ ਭਲੀ ਮੈਂ ਤੇਰੇ ਨਾਲ ਠੰਡੇ ਸੁਭਾਅ ਨਾਲ ਗੱਲ ਕਰਨ ਦਿਆਂ ਵਾਂ।
ਕੋਈ ਗੱਲ ਨਹੀਂ ਤੁਸੀਂ। ਹਾਂਜੀ ਹਾਂਜੀ, ਨਹੀਂ ਦੱਸੋ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਵੀਰ ਉਨੱਤੀ ਹੀਰ ਹੀਰੋ ਹੀਰੋ ਆ ਨਾ ਤੂੰ ਫਿਲਮ 'ਚ?
ਹਾਂਜੀ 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 ਵੀਰ ਜੀ।
ਜਿਹੜੀ ਉਨੱਤੀ ਤਰੀਕ ਨੂੰ ਫਿਲਮ ਆਉਂਦੀ ਆ, ਇਹ
ਹਾਂਜੀ ਭਾਜੀ, ਹਾਂਜੀ ਹਾਂਜੀ। ਹਾਂਜੀ ਹਾਂਜੀ, ਹੀਰੋ।
ਟਿਕਟਾਂ ਮਿਲ ਜਾਣਗੀਆਂ ਫਿਲਮਾਂ ਦੀਆਂ?
ਟਿਕਟਾਂ ਲੈਣ ਲਈ? ਹਾਂਜੀ ਭਾਜੀ, ਟਿਕਟਾਂ ਤਾਂ ਸਾਰੇ ਸਿਨੇਮਿਆਂ 'ਚ ਮਿਲ ਹੀ ਜਾਣਗੀਆਂ, ਬੁੱਕ ਮਾਈ ਸ਼ੋਅ 'ਤੇ ਵੀ ਆ ਜਾਣੀਆਂ ਜੀ।
ਉਹ ਛੱਡ, ਟਿਕਟਾਂ ਲੈ ਲਾਂਗੇ ਯਾਰ, ਤੂੰ ਹਾਸੇ ਹੈਗੇ ਫਿਲਮ 'ਚ?
ਹਾਂਜੀ, ਹਾਸੇ ਹੁਸੇ ਹੈਗੇ ਭਾਜੀ, ਵਧੀਆ ਫਿਲਮ ਬਣਾਈ।
ਤੇ ਜੇ ਮੈਂ ਵਿਦ ਫੈਮਿਲੀ ਵਿਦ ਫੈਮਿਲੀ ਆਪਣੇ ਸਾਰੇ ਮ- ਵੀਰ ਭਰਾ ਇਕੱਠੇ ਕਰਕੇ ਜਾਵਾਂ, ਹਾਸਾ ਆਊਗਾ?
ਹਾਂਜੀ ਭਾਜੀ, ਬਿਲਕੁਲ ਆਊਗਾ ਹਾਸਾ ਤੇ ਹਾਸਾ ਹੀ ਆ, ਵਧੀਆ ਫਿਲਮ।
ਇਹ ਤੇ ਮੈਂ ਤੇਰੀ ਗਰੰਟੀ ਚੁੱਕਦਾ ਹੀ ਫਿਰ ਦੋ ਚੌ ਦਿਨਾਂ ਤੇ ਮੈਂ ਤੈਨੂੰ ਦੱਸ ਦੂੰਗਾ, ਤੈਨੂੰ ਮੈਂ ਪਤਾ ਮੈਂ ਬੰਦਾ ਬੜਾ ਖਰਾਬ ਹੀ।
ਨਹੀਂ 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 ਭਾਜੀ, ਕੋਈ ਨਹੀਂ, ਤੁਸੀਂ ਵੇਖ ਕੇ ਆਇਓ, ਤੁਸੀਂ ਜ਼ਿਆਦਾ ਗੱਲ ਹੋਊ ਤੁਹਾਨੂੰ ਗੂਗਲ ਪੇ ਕਰ ਦਿਆਂਗੇ ਪੈਸੇ ਵਾਪਸ ਆਪਾਂ।
ਹਾਸਾ ਆਹੋ, ਹਾਸਾ ਫੁੱਲ ਬੜਾ ਫੁੱਲ ਆਉਣਾ ਚਾਹੀਦਾ ਈ ਓ।
ਠੀਕ ਹੈ ਭਾਜੀ, ਠੀਕ ਹੈ ਭਾਜੀ।
ਚੰਗਾ ਵੀਰ ਮੇਰਾ, ਰਾਜੀ ਬਾਜੀ ਰਹਿ, ਭਰਾ ਨੂੰ ਆਪਣਾ ਤੇ ਰੱਜ ਕੇ ਇਹੋ ਜਿਹੀਆਂ ਫਿਲਮਾਂ ਬਣਾ।
ਧੰਨਵਾਦ ਭਾਜੀ।
ਜੇ ਤੈਨੂੰ ਕੋਈ ਰੋਕੂ ਫਿਰ ਮੈਨੂੰ ਦੱਸੀ, ਉਹਦਾ ਨੰਬਰ ਦਈ, ਮੈਂ ਮੈਂ ਗੱਲ ਕਰੂੰਗਾ ਨਾ।
ਠੀਕ ਠੀਕ ਹੈ ਭਾਜੀ, ਠੀਕ ਹੈ ਭਾਜੀ, ਠੀਕ ਹੈ, ਧੰਨਵਾਦ।
ਚੰਗਾ।